Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਅਕਾਲੀ ਦਲ ਦਾ ਜਿਸ ਤਰ੍ਹਾਂ ਦਾ ਇਸ ਵੇਲੇ ਸਰਗਰਮੀਆਂ ਚੱਲ ਰਹੀਆਂ ਤੇ ਜਿਸ ਢੰਗ ਨਾਲ ਅਕਾਲ ਤਖਤ ਤੋਂ ਬਕਾਇਦਾ ਅਕਾਲੀ ਦਲ ਨੂੰ ਇਹ ਨਿਰਦੇਸ਼ ਦਿੱਤੇ ਗਏ ਸੀ ਕਿ ਉਹ ਜਿਹੜਾ ਹੈ ਸੁਖਬੀਰ ਸਿੰਘ ਬਾਦਲ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਕਿ ਉਹਨਾਂ ਦਾ ਜਿਹੜਾ ਅਸਤੀਫਾ ਹੈ ਉਸ ਨੂੰ ਜਿਹੜੀ ਆ ਵਰਕਿੰਗ ਕਮੇਟੀ ਪ੍ਰਵਾਨ ਕਰੇ, ਪਰ ਅਜੇ ਤੱਕ ਉਹ ਅਸਤੀਫਾ ਪ੍ਰਵਾਨ ਨਹੀਂ ਹੋਇਆ। ਤੇ ਜਿਸ ਢੰਗ ਦੇ ਨਾਲ ਹਰਿਮੰਦਰ ਸਾਹਿਬ ਦੇ ਬਾਹਰ ਜਿਸ ਉਹ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਹਮਲਾ ਕਰਨ ਦਾ ਯਤਨ ਕੀਤਾ ਗਿਆ, ਉਸ ਹਮਲੇ ਦੇ ਬਾਰੇ ਤਾਂ ਗੱਲ ਬੜੀ ਜ਼ੋਰ ਸ਼ੋਰ ਨਾਲ ਹੋ ਰਹੀ ਹੈ, ਅਕਾਲੀ ਦਲ ਦੀ ਕੋਰ ਕਮੇਟੀ 'ਚ ਵੀ ਹੋਈ ਹੈ ਤੇ ਉਸ ਗੱਲ ਨੂੰ ਜਿਹੜੀ ਬਹੁਤ ਮਾੜੀ ਵੀ ਹੈ ਘਟਨਾ, ਪਰ ਜਿਸ ਢੰਗ ਦੇ ਨਾਲ ਉਹ ਸਾਰੇ ਕੁਛ ਦਾ ਅੱਗੇ ਵਧ ਰਹੀ ਹੈ ਗੱਲ ਉਹਦੇ ਤੋਂ ਕਿਤੇ ਨਾ ਕਿਤੇ ਲੱਗਦਾ ਹੈ ਕਿ ਅਕਾਲੀ ਦਲ ਜਿਹੜਾ ਹੈਗਾ ਉਹ ਅਜੇ ਅੰਦਰੋਂ ਆਪਣੇ ਪ੍ਰਧਾਨ ਦਾ ਅਸਤੀਫਾ ਪ੍ਰਵਾਨ ਕਰਨ ਨੂੰ ਤਿਆਰ ਨਹੀਂ ਹੈ। ਦੂਸਰਾ, ਭਾਵੇਂ ਕਿ ਉਹਨਾਂ ਨੇ ਜਿਹੜੀ ਲੱਗੀ ਸੇਵਾ ਹੈ ਸੁਖਬੀਰ ਸਿੰਘ ਬਾਦਲ ਹੋਣੀਂ ਨਿਭਾ ਰਹੇ ਹੈ, ਔਰ ਉਸ ਤੋਂ ਬਾਅਦ ਅੱਗੇ ਰਾਜਨੀਤੀ ਕਿਸ ਪਾਸੇ ਨੂੰ ਤੁਰੇਗੀ ਜਾਂ ਜਿਸ ਢੰਗ ਦੇ ਨਾਲ ਅਕਾਲ ਤਖਤ ਤੋਂ ਬਕਾਇਦਾ ਆਦੇਸ਼ ਦਿੱਤੇ ਗਏ ਹੈ, ਨਵੀਂ ਭਰਤੀ ਦੇ ਕਮੇਟੀ ਬਣਾਈ ਗਈ ਹੈ, ਉਹ ਸਾਰਾ ਅਮਲ ਕਿਸ ਤਰ੍ਹਾਂ ਅੱਗੇ ਵਧੇਗਾ ਇਹ ਤਾਂ ਦੇਖਣ ਵਾਲੀ ਗੱਲ ਹੈ। ਪਰ ਜੋ ਕੁਝ ਹੁਣ ਹੋ ਰਿਹਾ ਤੇ ਅੱਜ ਜੋ ਕੁਝ ਪ੍ਰਸਥਿਤੀਆਂ ਬਣੀਆਂ, ਖਾਸ ਕਰਕੇ ਜਦੋਂ ਸੁਖਬੀਰ ਸਿੰਘ ਬਾਦਲ ਤੇ ਹਮਲੇ ਦਾ ਯਤਨ ਹੋਇਆ, ਉਸ ਤੋਂ ਬਾਅਦ ਉਹਦੇ ਤੇ ਅਸੀਂ ਗੱਲਬਾਤ ਕਰਾਂਗੇ। ਉਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸਰਦਾਰ JASPAL SINGH SIDHU, ਜਿਨ੍ਹਾਂ ਦਾ ਕਿ ਬਕਾਇਦਾ ਅਕਾਲੀ ਪੋਲਿਟਿਕਸ ਦੇ ਉੱਤੇ ਇੱਕ ਆਪਣਾ ਨਜ਼ਰੀਆ, ਇੱਕ ਆਪਣੀ ਰਾਏ ਹੈ। ਉਹ ਜਿਸ ਢੰਗ ਨਾਲ ਅਕਾਲੀ ਪੋਲਿਟਿਕਸ ਨੂੰ, ਅਕਾਲੀ ਰਾਜਨੀਤੀ ਨੂੰ ਦੇਖਦੇ ਆ, ਸਿੱਖ ਮਾਮਲਿਆਂ ਨੂੰ ਦੇਖਦੇ ਆ, ਸਿੱਖ ਰਾਜਨੀਤੀ ਨੂੰ ਦੇਖਦੇ ਆ ਔਰ ਜੋ ਕੁਝ ਧਾਰਮਿਕ ਸੰਸਥਾਵਾਂ ਦੇ ਅੰਦਰ ਸਥਿਤੀ ਹੈ ਉਸ ਨੂੰ ਦੇਖਦੇ ਆ, ਉਹ ਸਾਰੇ ਦੀ ਇੱਕ ਉਹਨਾਂ ਦੀ ਆਪਣੀ ਰਾਏ ਬਣਦੀ ਹੈ ਉਹਦੇ ਤੋਂ। ਤਾਂ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਉਹ ਜੋ ਕੁਝ ਹੁਣ ਇਸ ਵੇਲੇ ਮੌਜੂਦਾ ਸਥਿਤੀ ਬਣੀ ਹੈ, ਖਾਸ ਕਰਕੇ ਸਿੰਘ ਸਾਹਿਬਾਨ ਦੇ ਫੈਸਲਿਆਂ ਤੋਂ ਬਾਅਦ, ਉਸ ਦੇ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ ਤੇ ਹੁਣ ਜਦੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਸ ਢੰਗ ਨਾਲ ਹਮਲੇ ਦਾ ਯਤਨ ਹੋਇਆ, ਉਸ ਤੋਂ ਬਾਅਦ ਜਿਸ ਢੰਗ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਿਵਹਾਰ ਕਰ ਰਿਹਾ, ਉਸ ਦੇ ਬਾਰੇ ਉਹਨਾਂ ਦੀ ਕੀ ਰਾਏ ਹੈ। ਸਿੱਧੂ ਸਾਹਿਬ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਧੰਨਵਾਦ ਜੀ, ਸ਼ੁਕਰੀਆ।
ਉਹ ਸਾਰੀ ਸਥਿਤੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰਾ ਅਕਾਲੀ ਰਾਜਨੀਤੀ ਨੂੰ, ਜੋ ਕੁਝ ਹੁਣ ਸਿੰਘ ਸਾਹਿਬਾਨ ਦੇ ਫੈਸਲਿਆਂ ਤੋਂ ਬਾਅਦ ਸਾਹਮਣੇ ਆਇਆ ਤੇ ਸੁਖਬੀਰ ਸਿੰਘ ਬਾਦਲ ਤੇ ਹਮਲੇ ਦਾ ਯਤਨ ਹੋਇਆ, ਤੇ ਉਹ ਸਾਰੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜਾ ਜਿਸ ਢੰਗ ਦੇ ਫੈਸਲੇ ਉਹਨੂੰ ਲੈਣੇ ਚਾਹੀਦੇ ਸੀ ਉਹ ਆਦੇਸ਼ਾਂ ਦੇ ਮੁਤਾਬਕ ਨਹੀਂ ਲੈ ਰਿਹਾ?
ਦੇਖੋ, ਦੋ ਗੱਲਾਂ ਅੱਜ ਇੰਪੋਰਟੈਂਟ ਹੋਈਆਂ ਸਾਰੇ ਦਿਨ ਦੇ ਵਿੱਚ। ਇੱਕ ਤਾਂ ਇਹ ਹੋਈ ਹੈ ਵੀ ਇੱਕ ਘੰਟਾ ਲੰਬੀ ਮੀਟਿੰਗ ਹਰਜਿੰਦਰ ਸਿੰਘ ਧਾਮੀ ਨੇ, SGPC ਦੇ ਪ੍ਰੈਜ਼ੀਡੈਂਟ ਨੇ, ਜਥੇਦਾਰ ਅਕਾਲ ਤਖਤ ਰਘਵੀਰ ਸਿੰਘ ਨਾਲ ਕੀਤੀ ਹੈ। ਇੱਕ ਤਾਂ ਇਹ ਮੀਟਿੰਗ ਹੋਈ ਹੈ।
ਠੀਕ।
ਦੂਸਰਾ ਜਿਹੜਾ ਸ਼ਾਮ ਨੂੰ ਫਿਰ ਉਹਨਾਂ ਨੇ ਉਸ ਮੀਟਿੰਗ ਵਿੱਚ ਕੀ ਹੋਇਆ, ਕਿਵੇਂ ਹੋਇਆ, ਪਰ ਉਹਦੇ ਚੋਂ ਕੁਝ ਨਿਕਲਦਾ ਹੈ ਉਹਦੇ ਤੇ ਆਪਾਂ ਗੱਲ ਕਰਾਂਗੇ। ਦੂਸਰਾ ਜਿਹੜਾ ਹੈ ਸ਼ਾਮ ਨੂੰ ਇਹ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ। ਕੋਰ ਕਮੇਟੀ ਦੀ ਜਿਹੜੀ ਮੀਟਿੰਗ ਦੇ ਵਿੱਚ ਸਿਰਫ ਇੱਕ ਇਸ਼ੂ ਤੇ ਹੋਈ ਹੈ, ਇੱਕ ਏਜੰਡੇ ਤੇ ਹੋਈ ਹੈ ਵੀ ਜਿਹੜਾ 4 ਤਰੀਕ ਨੂੰ, ਦਸੰਬਰ 4 ਨੂੰ ਜਿਹੜਾ ਹਮਲਾ ਹੋਇਆ ਸੀਗਾ, ਇਸ ਉੱਤੇ ਅਟੈਂਪਟ ਕੀਤੀ ਸੀ ਉਹਦੇ ਤੇ ਗੋਲੀ ਚਲਾਉਣ ਦੀ ਬਾਦਲ ਸਿੰਘ ਦੇ ਤੇ ਨਰਾਇਣ ਸਿੰਘ ਨੇ, ਉਹਦੇ ਉੱਤੇ ਅੱਜ ਇਹ ਇਹਨਾਂ ਨੇ ਮੀਟਿੰਗ ਕੀਤੀ ਹੈ ਕੋਰ ਕਮੇਟੀ ਦੀ।
ਸੁਖਬੀਰ ਸਿੰਘ ਬਾਦਲ ਦੇ ਉੱਪਰ।
ਦੋਨੋਂ ਅਹਿਮ ਬੰਦੇ ਦਾ, ਦੋਨਾਂ ਦੇ ਵਿੱਚ ਜਿਹੜੀ ਲੈਂਗੁਏਜ ਵਰਤੀ ਗਈ ਹੈ ਜਾਂ ਦੋਨਾਂ ਦੇ ਵਿੱਚੋਂ ਜੋ ਕੁਝ ਨਿਕਲਦਾ ਉਹਦੇ ਚੋਂ ਇਹ ਲੱਗ ਰਿਹਾ ਵੀ ਇਹ ਜਿਹੜੇ 2 ਦਸੰਬਰ ਨੂੰ ਜਿਹੜਾ ਸਾਰਾ ਕੁਝ ਅਕਾਲ ਤਖਤ ਉੱਤੋਂ ਫਰਮਾਨ ਜਾਰੀ ਹੋਇਆ, ਆਦੇਸ਼ ਆਇਆ ਸਾਰਾ, ਜਾਂ ਜਿਸ ਕਿਸਮ ਦੀ ਉਸ ਦਿਨ ਦੀ ਕਾਰਵਾਈ ਹੋਈ, ਉਹਦੇ ਚੋਂ ਇਹ ਘੱਟ ਹੀ ਅਕਾਲੀ ਦਲ ਨੇ ਸਿੱਖਿਆ। ਅਕਾਲੀ ਦਲ ਹਜੇ ਦੀ ਇਸ ਕਿਸਮ ਦੀ ਟ੍ਰੇਨਿੰਗ ਹੈ ਇਹਨਾਂ ਦੀ, ਇਹਨਾਂ ਲੀਡਰਾਂ ਦੀ, ਵੀ ਉਹ ਗਰੁੱਪ ਵਾਲੀ ਟ੍ਰੇਨਿੰਗ ਹੈ, ਉਹੀ ਆਪਣੀ ਆਪਣੀ ਗੱਲ ਕਹਿਣ ਵਾਲੀ ਟ੍ਰੇਨਿੰਗ ਹੈ ਇਹਨਾਂ ਦੀ, ਤੇ ਇਹ ਉਹ ਉੱਥੇ ਹੀ ਖੜੇ ਆ। ਇਹਨਾਂ ਨੇ ਕੋਈ ਬਹੁਤਾ ਸਿੱਖਿਆ ਨਹੀਂ ਵੀ ਆਪਾਂ ਕਹਿੰਦੇ ਅਕਾਲੀ ਦਲ ਰਿਵਾਈਵ ਨਹੀਂ, ਇਹ ਗਰੁੱਪ ਰਿਵਾਈਵ ਜਾਂ ਗਰੁੱਪ ਨੂੰ ਪ੍ਰੋਟੈਕਸ਼ਨ ਵਾਲਾ ਹੀ ਸਾਰਾ ਕੁਝ ਕਿਹਾ। ਪਹਿਲੀ ਗੱਲ ਤਾਂ ਇਹ ਵੀ ਸਭ ਤੋਂ ਪਹਿਲੀ ਗੱਲ ਇਹ ਆ ਵੀ ਹਜੇ ਤੱਕ ਹਰਜਿੰਦਰ ਸਿੰਘ ਧਾਮੀ ਨੇ ਜਿਹੜਾ ਕਨਵੀਨਰ ਵੀ ਹੈ 7 ਮੈਂਬਰੀ ਕਮੇਟੀ ਦਾ, ਉਸ ਨੂੰ ਮੀਟਿੰਗ ਬੁਲਾਉਣੀ ਚਾਹੀਦੀ ਸੀ, ਕੋਈ ਮੀਟਿੰਗ ਨਹੀਂ ਬੁਲਾਈ। ਫਾਰਮਲੀ ਕੰਟੈਕਟ ਕਰਨਾ ਚਾਹੀਦਾ ਸੀ ਵੀ ਆਪਾਂ ਮੀਟਿੰਗ ਕਰਾਂਗੇ, ਕੋਈ ਮੀਟਿੰਗ ਨਹੀਂ ਕਰਨ ਦਾ ਮੈਂ ਕੀਤਾ। ਤੇ ਸਾਡਾ ਉਦੋਂ ਪਿੱਛੋਂ ਸਾਡੀ ਇੱਕ ਵਾਰੀ ਇਨਫਾਰਮਲ ਮੀਟਿੰਗ ਕਰਕੇ ਟੈਲੀਫੋਨਾਂ ਤੇ ਕਹਿ ਦਿੱਤੇ ਆਪਣਾ ਕੀ ਕੀ ਏਜੰਡਾ ਹੋਊ, ਆਪਾਂ ਕੀ ਕਰਾਂਗੇ, ਕੁਛ ਨਹੀਂ ਹੋਇਆ। ਜੋ ਹਜੇ ਉਸ ਕਮੇਟੀ ਦੇ ਮੈਂਬਰ ਆ ਉਹ ਦੱਸਦੇ ਆ, ਉਹ ਵੀ ਕਹਿੰਦੇ ਵੀ ਹਾਂ ਹੋਣਾ ਚਾਹੀਦਾ ਸੀਗਾ, ਨਹੀਂ ਹੋਇਆ ਕੁਛ। ਇਹ 7 ਮੈਂਬਰੀ ਕਮੇਟੀ ਜਿਹੜੀ ਹੈ ਕਮੇਟੀ, ਉਹ ਜਿਹਨੇ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਹੋਣੀ ਹੈ, ਮੁੱਢਲੀ ਮੈਂਬਰਸ਼ਿਪ ਹੋਣੀ ਹੈ, ਉਹਦੇ ਪ੍ਰੋਸੈਸ ਨੂੰ ਕਿਵੇਂ ਕਰਨਾ, ਕੀ ਕਰਨਾ, ਉਹਨੂੰ ਓਵਰਸੀਜ਼ ਕਰਨਾ ਸੀ, ਮੋਨੀਟਰ ਕਰਨਾ ਸੀ, ਦੇਖਣਾ ਸੀ ਵੀ ਉਹਦੇ 'ਚ ਬੋਗਸ ਨਾ ਹੋ ਜੇ। ਉਹਦੇ ਤੇ ਕਿਸੇ ਕਿਸਮ ਦੀ ਹਿਲਜੁਲ ਹਜੇ ਤੱਕ ਹੈ ਨਹੀਂ। ਦੂਜੀ ਗੱਲ
ਇਹ ਪਰ ਸਿੱਧੂ ਸਾਹਿਬ, ਇੱਕ ਮੇਰਾ ਸਵਾਲ ਹੈ ਇੱਥੇ, ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ, ਕਿਉਂਕਿ ਜਿਹੜਾ ਅਕਾਲ ਤਖਤ ਦੇ ਜਥੇਦਾਰ ਨੇ ਫੈਸਲਾ ਸੁਣਾਇਆ 2 ਦਸੰਬਰ ਨੂੰ, ਉਹਦੇ ਮੁਤਾਬਕ ਤਾਂ ਦੋਨੋਂ ਉਹਨਾਂ ਨੇ ਯੂਨਿਟ ਜਿਹੜੇ ਭੰਗ ਕਰਤੇ, ਦੋਨੋਂ ਗਰੁੱਪ ਹੀ, ਜਿਸ ਤਰ੍ਹਾਂ ਬਾਗੀਆਂ ਵਾਲਾ ਗਰੁੱਪ ਸੀਗਾ ਜਿਹੜਾ ਸੁਧਾਰ ਲਹਿਰ ਵਾਲਾ ਤੇ ਇਹ ਸੀਗਾ, ਤੇ ਉਹਨਾਂ ਨੇ ਤਾਂ ਇਹ ਆਰਡਰ ਕੀਤਾ ਕਿ ਤੁਸੀਂ ਅਸਤੀਫਾ ਪ੍ਰਵਾਨ ਕਰੋ ਤੇ ਨਵੀਂ ਭਰਤੀ ਕਰਕੇ ਨਵੀਂ ਚੋਣ ਹੋਵੇ, ਪ੍ਰਧਾਨ ਨਵਾਂ ਚੁਣਿਆ ਜਾਵੇ। ਪਰ ਇਹ ਫਿਰ ਕੀ ਉਹ ਉਲੰਘਣਾ ਨਹੀਂ ਹੈ ਅਕਾਲ ਤਖਤ ਦੇ ਜਿਹੜੇ ਹੁਕਮ ਹੈ?
ਉਲੰਘਣਾ ਇਸ ਕਿਸਮ ਦੀ ਉਲੰਘਣਾ ਹੈ ਵੀ ਤੁਸੀਂ ਜਿਹੜੀ ਕੋਰ ਕਮੇਟੀ ਹੈ ਉਹਨੇ ਤਾਂ ਅਸਤੀਫਾ ਨਹੀਂ ਕਰਨਾ, ਵਰਕਿੰਗ ਕਮੇਟੀ ਨੇ ਕਰਨਾ। ਵਰਕਿੰਗ ਕਮੇਟੀ ਦੀ ਤੁਸੀਂ ਮੀਟਿੰਗ ਕੀਤੀ ਨਹੀਂ ਹੈ ਨਾ ਕੋਈ ਕਰਨਾ। ਉਹਦੇ ਲਈ ਤੁਸੀਂ ਕਹਿੰਦੇ ਅਸੀਂ ਜਥੇਦਾਰ ਜੀ ਤੋਂ ਟਾਈਮ ਲੈ ਲਾਂਗੇ, ਅਸੀਂ ਜਥੇਦਾਰਾਂ ਤੋਂ ਟਾਈਮ ਲੈਣਾ ਚਾਹੁੰਦੇ ਹਾਂ, ਸਾਡੀਆਂ ਕਈ ਟੈਕਨੀਕਲ ਗੱਲਾਂ ਅਸੀਂ ਉਹ ਟਾਈਮ ਲਈ ਅਪਲਾਈ ਕੀਤਾ। ਇਸੇ ਕਰਕੇ ਜਿਹੜੀ ਸੁਬਾਹ ਮੀਟਿੰਗ ਹੋਈ ਹੈ ਧਾਮੀ ਦੀ, SGPC ਦੇ ਪ੍ਰੈਜ਼ੀਡੈਂਟ ਦੀ ਅਕਾਲ ਤਖਤ ਦੇ ਜਥੇਦਾਰ ਨਾਲ, ਉਹ ਸ਼ਾਇਦ ਇਸੇ ਕੰਟੈਕਸਟ 'ਚ ਹੋਈ ਹੋਵੇ, ਟਾਈਮ ਲੈਣਾ ਹਜੇ ਸਾਡੇ ਟੈਕਨੀਕਲ ਗੱਲਾਂ ਹੈਗੀਆਂ, ਇਹ ਟਾਈਮ ਲੈਣ ਦੇ ਮਸਲੇ 'ਚ ਹੀ ਹੋਵੇ। ਟਾਈਮ ਲੈਣ ਦੇ ਵਿੱਚ ਉਹਨੇ ਕਿਹਾ ਗਿਆ ਸੀ ਵੀ ਭਾਈ 3 ਦਿਨਾਂ ਦੇ ਅੰਦਰ ਅੰਦਰ ਤੁਸੀਂ ਇਹਦਾ ਅਸਤੀਫਾ ਐਕਸੈਪਟ ਕਰੋ ਸੁਖਬੀਰ ਸਿੰਘ ਬਾਦਲ ਦਾ। ਉਹਦੇ ਤੇ ਕੋਈ ਗੱਲਬਾਤ ਨਹੀਂ ਹਜੇ ਤੱਕ ਹੋ ਰਹੀ। ਉਲਟਾ ਜਿਹੜੀ ਕੋਰ ਕਮੇਟੀ ਦੀ ਅੱਜ ਮੀਟਿੰਗ ਹੋਈ ਹੈ, ਕੋਰ ਕਮੇਟੀ ਦੀ ਮੀਟਿੰਗ ਵਿੱਚ ਇਹ ਕਿਹਾ ਗਿਆ ਵੀ ਹਾਂਜੀ ਇਹ ਸਾਜ਼ਿਸ਼ ਸੀ ਜਿਹੜੀ ਉਸ ਉੱਤੇ ਹਮਲਾ ਹੋਇਆ, ਇਸ ਉੱਤੇ ਵੱਡੀ ਸਾਜ਼ਿਸ਼ ਸੀ, ਇਹ ਪੰਜਾਬ ਦਾ ਉਹੀ ਲੈਂਗੁਏਜ ਜਿਹੜੀ ਅੱਜ ਤੋਂ 40 30 40 ਸਾਲ ਪਹਿਲਾਂ ਇਹ ਵਰਤਦੇ ਹੁੰਦੇ ਸੀਗੇ, ਜਿਹਦੇ ਚ ਬੇਅੰਤ ਸਿੰਘ ਵੀ ਵਰਤਦਾ ਰਿਹਾ, ਇਹ ਵੀ ਅਕਾਲੀ ਦਲ ਵੀ ਉਹੀ ਵਰਤਦੇ ਸੀਗੇ। ਤੇ ਕਹਿੰਦਾ ਜੀ ਇਹ ਪੰਜਾਬ ਦੀ ਸ਼ਾਂਤੀ ਭੰਗ ਕਰਨ ਵਾਲੀ ਸੀ, ਇਹ ਪਿੱਛੇ ਸਾਜ਼ਿਸ਼ ਸੀ, ਬਹੁਤ ਵੱਡੀ ਸਾਜ਼ਿਸ਼ ਸੀ, ਤੇ ਇਹ ਅਕਾਲੀ ਦਲ ਨੂੰ ਲੀਡਰਲੈਸ ਕਰਨ ਦੀ ਗੱਲਬਾਤ ਸੀ ਜਿਹੜੀ ਹੁਣ ਪ੍ਰੈਸ ਕਾਨਫਰੰਸ ਸ਼ਾਮ ਨੂੰ ਕੀਤੀ ਹੈ, ਲੀਡਰਲੈਸ। ਇਹਦਾ ਮਤਲਬ ਵੀ ਮਤਲਬ ਕਿ ਸਾਰੀ ਗੱਲ ਹਜੇ ਵੀ ਸੁਖਬੀਰ ਬਾਦਲ ਦੀ ਲੀਡਰਸ਼ਿਪ ਬਚਾਉਣ ਲਈ ਹੋਈ ਇਹ ਗੱਲਬਾਤ ਹੈ ਸਾਰੀ।
ਨਹੀਂ ਜੀ, ਨਹੀਂ ਸਿੱਧੂ ਸਾਹਿਬ, ਜਦੋਂ ਉਦੋਂ ਤਾਂ ਅਕਾਲ ਤਖਤ ਦੇ ਜਥੇਦਾਰ ਨੇ ਜਿਹੜਾ ਆਪਣਾ ਹੁਕਮਨਾਮਾ ਸੁਣਾਇਆ ਉਹਨਾਂ ਨੇ, ਉਹਦੇ ਵਿੱਚ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਇਹ ਲੋਕ ਤਾਂ ਲੀਡਰਸ਼ਿਪ ਕਰਨ ਦੇ ਕਾਬਲ ਹੀ ਨਹੀਂ ਹੈ, ਫਿੱਟ ਹੀ ਨਹੀਂ ਹੈ ਲੀਡਰਸ਼ਿਪ ਦੇ।
ਹਾਂ, ਇਸੇ ਗੱਲ ਆ, ਦੋ ਗੱਲਾਂ ਇਸੇ ਕਰਕੇ ਬੜੀਆਂ ਇੰਪੋਰਟੈਂਟ ਹੈ, ਨੋਟ ਕਰਨ ਵਾਲੀਆਂ ਗੱਲਾਂ ਬਾਤਾਂ। ਦੂਜੀ ਗੱਲ ਤਾਂ ਇਹਦਾ ਲੀਡਰਲੈਸ ਕਰਨ ਦੀ ਸਾਜ਼ਿਸ਼ ਹੈ, ਇੱਕ ਅਸੀਂ ਜਿਹੜੀ ਸ਼ਾਂਤੀ ਬੜੀ ਮੁਸ਼ਕਲ ਨਾਲ ਬਹਾਲ ਕੀਤੀ ਉਹ ਖਰਾਬ ਕਰਨ ਦੀ ਗੱਲਬਾਤ ਹੈ। ਫੇਰ ਮੁੜ ਕੇ ਜੀ ਇੱਕ ਲਹੂ ਡੋਲ, ਇਹ ਸਵਾਲ ਇਹ ਹੈ ਲਹੂ ਕਿਹਨੇ ਡੋਲਿਆ? ਜਦੋਂ ਤੁਸੀਂ ਲਹੂ ਡੋਲਣ ਦੀ ਗੱਲ ਕਰਦੇ ਆ, ਬੇਅੰਤ ਸਿੰਘ ਜਾਂ ਤੁਹਾਡਾ ਪੀਰੀਅਡ ਅਕਾਲੀ ਦਲ ਦਾ ਪੀਰੀਅਡ ਯਾਦ ਆਉਂਦਾ ਜਿਹੜਾ ਅਕਾਲ ਤਖਤ ਤੇ ਵੀ ਉਹਦਾ ਰੈਫਰੈਂਸ ਹੋਇਆ, ਤਾਂ ਉੱਥੇ ਲੋਕਾਂ ਦਾ ਖੂਨ ਡੋਲਣ, ਝੂਠੇ ਮੁਕਾਬਲੇ ਕਰਨ 'ਚ ਤੁਹਾਡਾ ਹਿੱਸਾ ਸਾਰਾ, ਤੇ ਲੋਕਾਂ ਨੂੰ ਯਾਦ ਕਰਾਉਣੇ ਹੋ ਵੀ ਤੁਸੀਂ ਵੀ ਹਾਂ ਅਸੀਂ ਸਾਰਾ ਇਹਦੇ ਵਿੱਚ ਹਿੱਸੇਦਾਰ ਸੀਗੇ, ਨਾਲੇ ਕਬੂਲਨਾਮਾ ਕਰ ਲਿਆ ਤੁਸੀਂ ਵੀ ਸਾਥੋਂ ਇਹ ਗਲਤੀਆਂ ਹੋਈਆਂ, ਅਸੀਂ ਜਿਹੜਾ ਕੰਮ ਪੰਥ ਦਾ ਜਾਂ ਸਿੱਖਾਂ ਵਾਲਾ ਕਰਨਾ ਸੀ ਉਹਦਾ ਸਿੱਖਾਂ ਦੇ ਐਂਟੀ ਸਿੱਖ ਕੰਮ ਕੀਤਾ ਅਸੀਂ, ਇਹ ਨਾਲੇ ਮੰਨਦੇ ਹੋ, ਨਾਲੇ ਫਿਰ ਲੈਂਗੁਏਜ ਤੁਹਾਡੀ ਨਹੀਂ ਬਦਲੀ। ਸਵਾਲ ਹੈ ਵੀ ਨਾ ਚੀਮੇ ਦੀ, ਡਾਕਟਰ ਚੀਮੇ ਦੀ ਨਾ ਬੋਲੀ ਬਦਲੀ ਹੈ, ਨਾ ਬਲਵਿੰਦਰ ਭੂੰਦੜ ਦੀ ਬਦਲੀ ਹੈ, ਕਿਸੇ ਦੀ ਬੋਲੀ ਨਹੀਂ ਬਦਲੀ। ਉਲਟਾ ਫਿਰ ਇੱਕ ਹੋਰ ਵੀ ਇਹਦੇ ਚ ਕਿਹਾ ਜ਼ਿਆਦੇ ਜਿਹੜੀ ਪ੍ਰੈਸ ਕਾਨਫਰੰਸ ਵੀ ਐਡਾ ਵੱਡੀ ਘਟਨਾ ਹੋ ਗਈ ਹੈ ਤੇ ਇਸ ਦੇ ਵਿੱਚ ਇਹਨੇ ਜਾ ਕੇ ਕੋਈ ਇੰਨੇ ਮਿਨਿਸਟਰ ਹੈ ਪੰਜਾਬ ਗੌਰਮੈਂਟ ਦੇ, ਕੋਈ ਬੰਦਾ ਨਹੀਂ ਗਿਆ। ਅਕਾਲ ਤਖਤ ਉੱਤੇ ਗੋਲੀ, ਉੱਤੇ ਦਰਬਾਰ ਸਾਹਿਬ ਵਿੱਚ ਗੋਲੀ ਦੀਵਾਰ ਤੇ ਲੱਗੀ ਹੈ, ਕੋਈ ਦੇਖਣ ਨਹੀਂ ਗਿਆ, ਕੋਈ ਮੰਤਰੀ ਨਹੀਂ ਗਿਆ। ਅਸੀਂ ਜਿਹੜੀ ਇਨਕੁਆਇਰੀ ਕੀਤੀ ਹੈ ਇਸ ਨੇ ਪੰਜਾਬ ਗੌਰਮੈਂਟ ਨੇ ਜਾਂ ਪੰਜਾਬ ਪੁਲਿਸ ਨੇ ਕੀਤੀ, ਅਸੀਂ ਉਹਨੂੰ ਮੁੱਢੋਂ ਹੀ ਰੱਦ ਕਰਦੇ ਹਾਂ।
ਅਸੀਂ ਤੇ ਇਹ ਵੱਡੀ ਸਾਜ਼ਿਸ਼ ਹੈ ਵੀ ਸਾਰੀ ਜਿਹੜੀ ਲੈਂਗੁਏਜ, ਟੋਨ ਐਂਡ ਟੈਨਰ ਹੈ, ਜਿਹੜੀ ਵੀ ਸਿੰਪਥੀ, ਜਿਹੜੀ ਹਮਦਰਦੀ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ ਨੂੰ ਮਿਲੀ ਸੀ ਵੀ ਉੱਥੇ ਸੇਵਾ ਕਰਦੇ ਦੇ ਉੱਤੇ ਗੋਲੀ ਨਹੀਂ ਚੱਲਣੀ ਚਾਹੀਦੀ ਸੀ, ਇਹ ਬਹੁਤ ਵੱਡੇ ਲੈਵਲ ਉੱਤੇ ਲੋਕਾਂ ਨੇ ਇਸ ਗੱਲ ਦੇ ਨੂੰ ਬੁਰਾ ਮਨਾਇਆ। ਉਹ ਜਿਹੜੀ ਹਮਦਰਦੀ ਮਿਲੀ ਇੱਕ ਇਸ ਕਿਸਮ ਦੀ, ਐਂ ਲੱਗਦਾ ਸੀ ਵੀ ਅਕਾਲੀ ਦਲ ਨੂੰ ਇਹਦਾ ਫਾਇਦਾ ਹੋਊ, ਉਹ ਸਾਰੀ ਇਹ ਗਵਾਉਣ ਦੇ ਚੱਕਰ 'ਚ ਹੈ ਹੁਣ। ਇਹ ਸਾਰੇ ਹਾਂ,
ਨਹੀਂ, ਪਰ ਸਿੱਧੂ ਸਾਹਿਬ, ਇੱਕ ਗੱਲ ਇਹ ਵੀ ਤਾਂ ਆ ਰਹੀ ਕਿ ਹਮਲੇ ਬਾਰੇ ਵੱਖ-ਵੱਖ ਤਰ੍ਹਾਂ ਦੀ ਰਾਏ ਹੈ। ਕੁਛ ਤਾਂ ਇਹ ਕਹਿ ਰਹੇ ਕਿ ਇਹਨਾਂ ਦਾ ਆਪਣਾ ਕੀਤਾ ਕਰਾਇਆ, ਕੁਛ ਇਹ ਕਹਿ ਰਹੇ ਕਿ ਇਹ ਇੱਕ ਨਾਟਕ ਹੈ। ਵੱਖ-ਵੱਖ ਤਰ੍ਹਾਂ ਦੀ ਰਾਏ ਹੈਗੀ ਹੈ। ਭਾਵੇਂ ਕਿ ਬਹੁਤ ਸਾਰੇ ਜਿਹੜੀਆਂ ਸਿੱਖ ਜਥੇਬੰਦੀਆਂ ਕੌਮਾਂਤਰੀ ਪੱਧਰ ਤੇ ਦੇਸ਼ ਦੇ ਅੰਦਰ ਜਿਹੜੇ ਉਸ ਤਰ੍ਹਾਂ ਵੀ ਜਿਹੜੇ ਸਿੱਖ ਨੇਤਾ ਨੇ, ਉਹਨਾਂ ਸਾਰਿਆਂ ਨੇ ਇਸ ਹਮਲੇ ਦੀ ਨਿਖੇਧੀ ਜ਼ਰੂਰ ਕੀਤੀ ਹੈ, ਪਰ ਸਾਰਿਆਂ ਨੂੰ ਇਸ ਗੱਲ ਤੇ ਵੀ ਹੈ ਕਿ ਜੋ ਕੁਝ ਹੋਇਆ ਹੈਗਾ ਉਸ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀ ਰਾਏ ਵੀ ਸਾਹਮਣੇ ਆ ਰਹੀ ਹੈ, ਤੇ ਉਹ ਜਿਹੜੀਆਂ ਰਾਇਵਾਂ ਆ ਰਹੀਆਂ ਵੱਖ-ਵੱਖ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੇਖੋ, ਪਹਿਲੀ ਗੱਲ ਤਾਂ ਇਹ ਵੀ ਸਭ ਤੋਂ ਨਰੈਣ ਸਿੰਘ ਨੂੰ ਸਾਰੇ ਬਹੁਤ ਲੋਕ ਜਾਣਦੇ ਆ। ਉਹ ਪਹਿਲਾਂ SGPC ਦਾ ਪ੍ਰਚਾਰਕ ਰਿਹਾ, ਮੁੜ ਕੇ ਉਹ ਖਾੜਕੂ ਸਫਾਂ 'ਚ ਰਿਹਾ, ਉਹ ਪਾਕਿਸਤਾਨ ਵੀ ਗਿਆ, ਉਹ ਸਾਰੀ ਗੱਲ ਪੂਰਾ ਸਰਗਰਮ ਸਫਾਂ 'ਚ ਉਹਦਾ ਨਾਂ ਜਿਹੜਾ ਇੱਥੇ ਚੰਡੀਗੜ੍ਹ ਵਾਲੀ ਜੇਲ੍ਹ ਬ੍ਰੇਕ ਹੋਈ ਹੈ, ਉਹਦੇ 'ਚ ਵੀ ਉਹਦਾ ਨਾਂ ਬੜੈਲ ਜੇਲ੍ਹ ਦੇ ਵਿੱਚ ਉਸ ਦੇ ਉੱਤੇ ਕਿੰਨੇ ਹੀ ਕੇਸ ਹੋਏ ਆ ਤੇ ਸਾਰੀਆਂ ਜੇਲ੍ਹਾਂ ਦੇ ਵਿੱਚ ਉਹ ਰਹਿ ਕੇ ਆਇਆ।
ਬੜੈਲ ਜੇਲ੍ਹ ਬ੍ਰੇਕ।
ਉਹ ਖਾੜਕੂ ਨਾਲ ਉਹਦਾ ਜਿਹੜਾ ਐਕਟਿਵ ਲੈਵਲ ਤੇ ਉਹ ਸਾਰਾ ਉਹਦੀ ਐਕਟੀਵਿਟੀ ਹੈ ਇਹ, ਤੇ ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਵੀ ਉਹ ਕੋਈ ਨਾਟਕ ਸੀ, ਕੋਈ ਨਾਟਕ ਨਹੀਂ ਸੀ, ਕਿਉਂਕਿ ਉਹ ਬੰਦੇ ਹਜੇ ਵੀ ਪੰਜਾਬ ਦੇ ਵਿੱਚ ਉਸ ਧਾਰਾ ਦੇ ਬੰਦੇ ਹੈਗੇ ਆ। ਤੁਸੀਂ ਧਾਰਾ ਦੇ ਹੱਕ 'ਚ ਹੋਵੋ ਜਾਂ ਵਿਰੋਧ 'ਚ ਹੋਵੋ, ਇਹ ਗੱਲ ਵੱਖਰੀ ਹੈ, ਧਾਰਾ ਦੇ ਬੰਦੇ ਤਾਂ ਪੰਜਾਬ 'ਚ ਹੈਗੇ ਆ। ਉਹ ਧਾਰਾ ਕਰਕੇ ਤਾਂ ਇੱਕ ਲੰਬਾ ਚੌੜਾ ਚੱਲਿਆ ਸੀ ਸਾਰਾ ਇੱਥੇ 8-10 ਸਾਲ ਦਾ ਜਿਹੜਾ ਦੌਰ ਖਾੜਕੂ ਦਾ ਦੌਰ ਚੱਲਿਆ ਸੀ, ਉਹ ਇਹ ਧਾਰਾ ਵਾਲੇ ਮੁੱਢ ਤੋਂ ਧਾਰਾ ਦੇ ਬਚੇ ਹੋਏ ਬੰਦੇ ਕੁਛ ਹੈਗੇ ਆ ਹਜੇ ਪੰਜਾਬ ਦੇ ਵਿੱਚ, ਤੇ ਉਹਨਾਂ ਦੇ ਕੁਛ ਗਾਹਾਂ ਹੋਰ ਵੀ ਜੁੜੇ ਹੋਏ ਤੰਦ ਵੀ ਹੈਗੇ ਇੱਥੇ। ਇਹਨਾਂ ਨੂੰ ਐਕਸੈਪਟ ਕਰਨਾ ਚਾਹੀਦਾ, ਅਕਾਲੀ ਦਲ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਸ਼ਬਦਾਂ ਦੇ ਰਾਹੀਂ ਤਾਂ ਇਹ ਧਾਰਾ ਨਹੀਂ ਹੁੰਦਾ। ਧਾਰਾ ਦੇ ਜੀ ਆਪਣੀ ਇੱਕ ਗੱਲਬਾਤ ਹੈ, ਇਹ ਰਹੂਗੀ, ਇੰਨੀ ਕੁ ਧਾਰਾ ਤਾਂ ਹਮੇਸ਼ਾ ਹੁੰਦੀ ਹੈ ਹਰੇਕ ਸੁਸਾਇਟੀ ਦੇ ਵਿੱਚ। ਤੇ ਤੁਸੀਂ ਸਿਕਿਉਰਿਟੀ ਵੀ ਇਸੇ ਕਰਕੇ ਲਈ ਬੈਠੇ ਹੋ, ਤੇ ਤੁਹਾਡੀ ਸਿਕਿਉਰਿਟੀ ਦਾ ਵੀ ਇੰਨਾ ਵਧੀਆ ਇੰਤਜ਼ਾਮ ਸੀ, ਅਗਲਿਆਂ ਨੇ ਸਾਰੀ ਨਿਗਾਹ ਵੀ ਰੱਖੀ ਸੀ। ਉਹਦੇ ਨਾਲ ਜਿਹੜਾ ਨਰੈਣ ਸਿੰਘ ਨਾਲ ਕਈ ਪੁਲਿਸ ਅਫਸਰ ਗੱਲਾਂ ਵੀ ਕਰਦੇ ਰਹੇ, ਉਹਨਾਂ ਨੂੰ ਪਤਾ ਸੀ ਵੀ ਇਹ ਐਕਟਿਵ ਬੰਦਾ ਹੈਗਾ ਸਾਰਾ, ਪੁਲਿਸ ਨੇ ਜਾਣ ਕੇ ਉਹਦੇ ਨਾਲ ਗੱਲਾਂ ਕੀਤੀਆਂ। ਦੋ ਤਿੰਨ ਇੱਕ SP ਨੇ ਵੀ ਉਹਦੇ ਨਾਲ ਗੱਲਾਂ ਕੀਤੀਆਂ, ਭਾਵੇਂ ਉਹ ਕਿਹਾ ਜਾਂਦਾ ਜੀ ਉਹ ਸਰਕਾਰ ਇਹ ਬੜਾ ਕੋਈ ਇੰਤਜ਼ਾਮ ਨਹੀਂ ਸੀ, ਗੱਲਾਂ ਕਰਦੇ ਸੀ ਪੁਲਿਸ ਵਾਲੇ। ਪੁਲਿਸ ਵਾਲੇ ਕਿਸ ਗੱਲ ਤੇ ਗੱਲਾਂ ਕਰਦੇ ਸੀ ਉਹਨਾਂ ਨੂੰ ਉਹਦੇ ਬਾਰੇ ਪਤਾ ਸੀ। ਉਹ ਪਹਿਲੇ ਦਸੰਬਰ 2 ਨੂੰ ਵੀ ਆ ਕੇ ਗਿਆ, ਦਸੰਬਰ 3 ਨੂੰ ਵੀ ਆ ਗਿਆ, ਸਾਰਾ ਗਿਆ, ਉਹ ਆਉਂਦਾ ਰਿਹਾ ਇੱਥੇ ਲਗਾਤਾਰ ਤੇ ਉਹ ਸਾਰੀਆਂ ਕਾਰਵਾਈਆਂ ਉਹ ਦੇਖਦਾ ਰਿਹਾ। ਉਹ ਆਪਣੀ ਕਿਸਮ ਦੇ ਬੰਦਿਆਂ ਦੇ ਜਿਹੜੇ ਉਹਨਾਂ ਦੇ ਵਿਚਾਰ ਹੈ, ਜਿਨ੍ਹਾਂ ਨੇ ਜੋ ਹਥਿਆਰਬੰਦ ਮੂਵਮੈਂਟ ਵਾਲੇ ਬੰਦਿਆਂ ਦੇ ਵਿਚਾਰ, ਉਹ ਸਭ ਨੂੰ ਪਤਾ ਉਹਦੇ ਬਾਰੇ ਕਹਿਣ ਦੀ ਗੱਲ ਕੋਈ ਹੈ ਹੀ ਨਹੀਂ ਵੀ ਉਹਨੇ ਕਿਉਂ ਕੀਤਾ। ਉਹਨਾਂ ਦਾ ਇੱਕ ਆਪਦੇ ਵਿਚਾਰ ਵਾਲੇ ਬੰਦੇ ਆ, ਠੀਕ ਹੈ, ਇਹਦੇ ਬਾਰੇ ਤੁਸੀਂ ਨਹੀਂ ਸਹਿਮਤ ਹੋ ਸਕਦੇ, ਪਰ ਇਹ ਉਹਨੇ ਆਪਦੇ ਮਨ ਮਰਜ਼ੀ ਨਾਲ ਕੀਤਾ, ਕਿਸੇ ਦੇ ਪ੍ਰਭਾਵ ਥੱਲੇ ਲੱਗਦਾ ਨਹੀਂ ਵੀ ਕੀਤਾ ਹੋਵੇ। ਤੇ ਉਹ ਇਸ ਕਰਕੇ ਉਹ ਰਾਈਟਰ ਵੀ ਆ, ਕਿਤਾਬਾਂ ਵੀ ਲਿਖੀਆਂ, ਤੇ ਉਹਦੀ ਆਪਦੀ ਕੋਈ ਇਸ ਕਿਸਮ ਦੀ ਵਚਨਬੱਧਤਾ ਵੀ ਹੈਗੀ ਹੈ। ਚਲੋ ਅੱਛਾ, ਉਹਨੂੰ ਗਾਹਾਂ ਸਪੋਰਟ ਬੜੀ ਮਿਲ ਰਹੀ ਹੈ। ਅੱਛਾ, ਹੁਣ ਸੋਸ਼ਲ ਮੀਡੀਆ ਉੱਤੇ ਬੜੀ ਸਪੋਰਟ ਮਿਲੇ, ਕਿਉਂਕਿ ਜਿਹੜਾ ਉਹਦਾ ਸੈਕਸ਼ਨ ਆ, ਜਿਹੜੀ ਉਹਦੀ ਧਾਰਾ ਦੇ ਲੋਕ ਆ, ਉਹ ਐਕਟਿਵ ਹੋ ਗਏ ਆ। ਤੇ ਦੂਜੇ ਪਾਸੇ ਅਕਾਲੀ ਦਲ ਕੀ ਹੈ? ਅਕਾਲੀ ਦਲ ਇੱਕ ਸਾਜ਼ਿਸ਼ ਹੋ ਰਹੀ ਆ, ਅਕਾਲੀ ਦਲ ਨੂੰ ਲੀਡਰਲੈਸ ਕੀਤਾ ਜਾ ਰਿਹਾ। ਇਸ ਕਿਸਮ ਦਾ ਵਰਤਾਂਤ ਬੰਨ੍ਹ ਕੇ ਤੇ ਇਹ ਕੋਈ ਅਕਾਲੀ ਦਲ ਲਈ ਫਾਇਦਾ ਨਹੀਂ ਕਰ ਰਹੇ, ਨੁਕਸਾਨ ਹੋਊਗਾ। ਇਸ ਕਰਕੇ ਇਹ ਜਿਹੜੀ ਕੋਸ਼ਿਸ਼, ਉਹੀ ਕੋਸ਼ਿਸ਼ ਆ ਜਿਹੜੀ ਇਹ ਪੁਰਾਣੀ ਕਰਦੇ ਸੀ। ਮੈਨੂੰ ਇਹ ਲੱਗਦਾ ਵੀ ਇਹ 50 ਸਾਲ ਦੇ ਜਿਹੜੇ ਅਕਾਲੀ ਦਲ ਹੈ, ਉਹਨਾਂ ਦੇ ਦਿਮਾਗਾਂ ਦੀ ਟ੍ਰੇਨਿੰਗ ਜਾਂ ਉਹਨਾਂ ਦਾ ਮਾਈਂਡ ਸੈਟ ਇਸ ਕਿਸਮ ਦਾ ਹੋ ਗਿਆ ਵੀ ਉਹ ਕੋਈ ਇਨੋਵੇਟਿਵ ਨਹੀਂ ਕਰ ਸਕਦੇ, ਕੋਈ ਛੱਡ ਨਹੀਂ ਸਕਦੇ, ਮੌਜੂਦਾ ਹਾਲਾਤਾਂ ਮੁਤਾਬਕ ਕੋਈ ਆਪਣੀ ਪਾਲਿਸੀ ਚੇਂਜ ਨਹੀਂ ਕਰ ਸਕਦੇ, ਨਵਾਂ ਵਿਜ਼ਨ ਉਹਨਾਂ ਦੇ ਪੱਲੇ ਹੀ ਨਹੀਂ ਪੈਂਦਾ, ਉਹੀ ਪੁਰਾਣੇ ਤਰੀਕੇ ਤੌਰ ਤਰੀਕਿਆਂ 'ਚ ਗੱਲਬਾਤ ਕਰ ਰਹੇ ਆ। ਹਾਂਜੀ।
ਸਿੱਧੂ ਸਾਹਿਬ, ਪਰ ਇੱਕ ਜਿਸ ਤਰ੍ਹਾਂ ਉਹ ਹੁਣ ਹੋ ਰਿਹਾ, ਉਹਦੇ ਤੋਂ ਤੁਹਾਨੂੰ ਕੀ ਲੱਗਦਾ ਕਿ ਜੋ ਕੁਝ ਵੀ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੋਇਆ ਜਾਂ ਹੁਕਮ ਦਿੱਤੇ ਗਏ ਆ, ਉਹਨਾਂ ਤੇ ਅਕਾਲੀ ਦਲ ਅਮਲ ਕਰੇਗਾ?
ਨਹੀਂ, ਇਹੀ ਤਾਂ ਕੋਸ਼ਿਸ਼ ਹੈ ਉਹਨਾਂ ਦੀ ਵੀ ਉਹ ਜਿਹੜੀਆਂ ਚਾਲਾਂ ਪਹਿਲਾਂ ਚੱਲਦੇ ਹੁੰਦੇ ਸੀ, ਉਹਨਾਂ ਸਾਡਿਆਂ ਨਿੱਕੇ ਨਿੱਕੇ ਚਾਲਾਂ ਤੇ ਚੱਲਣ ਲੱਗ ਗਏ। ਅੱਜ ਦੀ ਪ੍ਰੈਸ ਕਾਨਫਰੰਸ ਬੜੇ ਵੱਡੇ ਲੈਵਲ ਤੇ, ਜਿਹਦੇ 'ਚ ਮਜੀਠੀਆ ਵੀ ਬੈਠਾ ਸੀ, ਸਾਰੇ ਬੈਠੇ ਸੀ, ਵੱਡੇ ਲੈਵਲ ਤੇ ਐਡਰੈਸ ਕੀਤੀ ਹੈ, ਤੇ ਉਹਦੇ 'ਚ ਲੱਗਦਾ ਵੀ ਈਡੀਐਮ ਇਹਨਾਂ ਦਾ ਈਡੀਐਮ ਬਦਲਿਆ ਹੀ ਨਹੀਂ, ਪੋਲੀਟੀਕਲ ਈਡੀਐਮ ਉਹੀ ਈਡੀਐਮ ਹੈ ਜਿਹੜਾ ਕਿ ਇਹਨਾਂ ਨੇ ਪਹਿਲਾਂ ਕੀਤਾ ਸੀ ਜਦੋਂ ਬੀਜੇਪੀ ਨਾਲ ਸੰਬੰਧ ਹੋਇਆ ਸੀ ਤੇ 97 'ਚ ਪਾਰਟੀ ਪਾਵਰ 'ਚ ਆਈ ਸੀ, ਉਹੀ ਈਡੀਐਮ 'ਚ ਗੱਲ ਕਰਦੇ ਆ। ਤੇ ਇਸ ਕਰਕੇ ਲੱਗਦਾ ਨਹੀਂ, ਲੋਕਾਂ ਨੂੰ ਸ਼ੱਕ ਹੋਣ ਲੱਗ ਗਿਆ ਵੀ ਇਹ ਸਿੱਖੇ ਵੀ ਕੁਛ ਨਹੀਂ, ਤੇ ਬਾਕੀ ਇਹ ਕੋਸ਼ਿਸ਼ ਬੜੀ ਕਰ ਰਹੇ ਆ ਵੀ ਅਸੀਂ 10 ਦਿਨਾਂ ਦੀ ਜਿਹੜੀ ਸੇਵਾ ਉਹ ਕਰਕੇ ਅਸੀਂ ਸੁਰਖਰੂ ਹੋਈਏ, ਆਪਣੀ ਮਰਜ਼ੀ ਨਾਲ ਗੱਲ ਚਲਾਈਏ। 4 ਦਿਨ ਹੋ ਗਏ, 6 ਦਿਨ ਰਹਿ ਗਏ ਆ, ਤੇ ਇਹ ਡਿਫਰੈਂਟ ਉਹ ਸੇਵਾ ਦੇ ਤਾਂ ਦਿਨ ਹੀ ਬਹੁਤ ਥੋੜ੍ਹੇ ਆ। ਉਹਦੇ ਵਿੱਚ ਤੁਹਾਨੂੰ ਚਾਹੀਦਾ ਵੀ ਜੇ ਤੁਸੀਂ ਹੁਣ ਅਕਾਲ ਤਖਤ ਤੋਂ ਬਰੀ ਹੋਣਾ, ਅਕਾਲ ਤਖਤ ਨੇ ਇਸ ਗੱਲ ਦੀ ਮੁੜ ਕੇ ਅਨਾਉਂਸਮੈਂਟ ਵੀ ਕਰਨੀ, ਐਲਾਨ ਵੀ ਕਰਨਾ, ਤਾਂ ਉਦੋਂ ਪਹਿਲਾਂ ਤੁਹਾਨੂੰ ਚਾਹੀਦਾ ਵੀ ਤੁਸੀਂ ਇਹਦਾ ਅਸਤੀਫਾ ਪ੍ਰਵਾਨ ਕਰੋ। ਅਸਤੀਫਾ ਪ੍ਰਵਾਨ ਨਹੀਂ ਕੀਤਾ। ਤੇ ਇਹਦੇ ਵਿੱਚ ਇਹ ਜ਼ਰੂਰ ਕਹਤਾ ਵੀ ਚੀਮੇ ਨੇ, ਹਾਂ ਅਸੀਂ ਇਲੈਕਸ਼ਨਾਂ ਵੀ ਲੜਾਂਗੇ ਜਿਹੜੀਆਂ ਆ ਰਹੀਆਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ। ਤੁਸੀਂ ਇਹ ਪੋਲੀਟੀਕਲ ਗੱਲਾਂ ਕਰੀ ਜਾਂਦੇ ਹੋ, ਇੱਧਰ ਤੁਸੀਂ ਸਾਰੀ ਗੱਲ ਤੋਂ ਬਚਣਾ ਚਾਹੁੰਦੇ ਹੋ। ਇਹਦੇ 'ਚ ਵੀ ਜਿਹੜੇ ਬਾਗੀ ਸੀਗੇ, ਬਾਗੀ ਦੇ ਦਾਗੀ ਜਿਹੜੇ ਬਾਗੀ ਸੀ, ਉਹਨਾਂ ਨੇ ਵੀ ਸ਼ੱਕ ਪ੍ਰਗਟ ਕੀਤਾ। ਸਾਨੂੰ ਨਹੀਂ ਲੱਗਦਾ ਵੀ ਇਹ ਕੋਈ ਜੁਆਇੰਟ ਕੋਈ ਇਸ ਕਿਸਮ ਦੀ ਅਕਾਲੀ ਦਲ ਦਾ ਗਰੁੱਪ ਪੋਲਿਟਿਕਸ ਤੋਂ ਬਾਹਰ ਨਿਕਲ ਗਿਆ। ਇਹ ਸੁਖਬੀਰ ਦਾ ਇੱਕ ਵੱਡਾ ਗਰੁੱਪ ਹੈ, ਉਹ ਗਰੁੱਪ ਪੋਲਿਟਿਕਸ ਉਹੀ ਕਰ ਰਿਹਾ ਸਾਰਾ ਕੁਛ, ਉਹਨਾਂ ਨੇ ਵੀ ਖਲਸਾ ਪਾਇਆ। ਤੇ ਦੂਜਾ ਇੱਕ ਹੋਰ ਲੋਕਾਂ ਨੇ ਇੱਕ ਵਾਧੂ ਦਾ ਵਿੱਚ ਜੋੜਤਾ, ਜਿਹੜਾ ਮੈਨੂੰ ਲੱਗਦਾ ਵੀ ਉਹ ਗਲਤ ਗੱਲ ਹੈ। ਹੁਣ ਸਾਰੇ ਅਕਾਲੀ ਦਲ ਇਕੱਠੇ ਕਰਨੇ ਚਾਹੀਦੇ, ਕਿਹੜਾ ਬਾਕੀ ਅਕਾਲੀ ਦਲ ਹੈ? ਸਿਮਰਨਜੀਤ ਮਾਨ ਤਾਂ ਇਕੱਲਾ ਹੈ, ਉਹੀ ਆਪ ਹੀ ਜਿੱਤਦਾ ਰਿਹਾ ਤੇ ਹੋਰ ਕੋਈ ਕਦੇ ਉਹਦਾ ਬੰਦਾ ਦੂਜਾ ਜਿੱਤਿਆ ਨਹੀਂ ਅੱਜ ਤੱਕ, ਨਾ ਅਸੈਂਬਲੀ ਜਿੱਤਿਆ ਤੇ ਨਾ ਪਾਰਲੀਮੈਂਟ ਜਿੱਤਿਆ। ਉਹਨਾਂ ਦੇ ਬੰਦੇ ਕੋਈ ਜਿੱਤੇ ਨਹੀਂ ਕਦੇ ਵੀ। ਉਦੋਂ ਜਿੱਤੇ ਸੀ ਜਦੋਂ ਪਹਿਲੀ ਵਾਰ, ਜਦੋਂ ਇਕੱਠੀ ਪਾਰਟੀ ਸੀਗੀ, ਜਦੋਂ 89 ਚ ਜਿੱਤੇ ਸੀ। ਉਦੋਂ ਬਾਅਦ ਤਾਂ ਕੁਛ
ਜਦੋਂ ਸੰਯੁਕਤ ਅਕਾਲੀ ਦਲ ਬਣਿਆ।
ਅਕਾਲੀ ਦਲ ਬਣਿਆ ਸੀ, ਉਹ ਇੱਕ ਵੱਖਰਾ ਸੀਗਾ ਜੋ ਜਿੱਤ ਗਏ ਸੀ। ਐਵੇਂ ਰਵੀ ਇੰਦਰ ਸਿੰਘ ਦਾ ਅਕਾਲੀ ਦਲ 1920 ਕੋਈ ਅਕਾਲੀ ਦਲ ਨਹੀਂ ਹੈ, ਕੋਈ ਗੱਲਬਾਤ ਨਹੀਂ ਹੈ। ਹੁਣ ਇਹਨਾਂ ਨੂੰ ਕਿਹੜਿਆਂ ਨੂੰ ਇਕੱਠਾ ਕਰਨਾ ਸੀ? ਇਹ ਹਰਦੀਪ ਸਿੰਘ ਡੇਵਿਡ ਦੇ ਤੇ ਹੋਰ ਸਾਰਿਆਂ ਦੇ ਆਪਣੇ ਆਪਣੇ ਅਕਾਲੀ ਦਲ ਹੈਗੇ ਆ, ਉਹਨਾਂ ਦੀ ਕੋਈ ਮੈਨੂੰ ਲੱਗਦਾ ਨਹੀਂ ਵੀ ਉਹਨਾਂ ਦੇ ਇਕੱਠੇ ਕਰਨ ਦੀ ਗੱਲਬਾਤ ਹੈ। ਇਹ ਐਵੇਂ ਹੀ ਕੋਸ਼ਿਸ਼ ਹੈ ਵੀ ਇਹਨਾਂ ਨੂੰ ਅਕਾਲ ਤਖਤ ਰਿਕੋਗਨਾਈਜ਼ ਕਰੇ। ਰਿਕੋਗਨਾਈਜ਼ ਠੀਕ ਹੈ, ਇੱਕ ਧਿਰ ਗਈ ਅਕਾਲੀ ਦਲ ਦੀ, ਜਿਹੜਾ ਬਾਗੀ ਧਿਰ ਸੀ ਉਹਨੇ ਜਾ ਕੇ ਸ਼ਿਕਾਇਤ ਕੀਤੀ, ਉਹਦੇ ਕਹਿਣ ਉੱਤੇ ਅਕਾਲ ਤਖਤ ਨੇ ਨੋਟਿਸ ਲਿਆ ਤੇ ਉਹ ਇਕੱਠੇ ਹੋ ਗਏ ਸਾਰੇ। ਤੇ ਇਸ ਕਰਕੇ ਇਹ ਜਾਂ ਇਹਦੇ ਉੱਤੇ ਸਾਰੀ ਗੱਲਬਾਤ ਹੋ ਗਈ ਤੇ ਇਹਦੇ ਚੋਂ ਨਿਕਲਿਆ ਵੀ ਤੁਸੀਂ ਇਕੱਠੇ ਹੋ ਜਾਓ, ਆਪਣੇ ਆਪਣੇ ਜਿਹੜੇ ਚੁੱਲ੍ਹੇ ਆ ਚੁੱਲ੍ਹੇ ਚੌਂਕੇ ਬੰਦ ਕਰੋ ਤੇ ਮੁੜ ਕੇ ਇਕੱਠਾ ਸਾਰਾ ਨਵਾਂ ਬਣ ਕੇ ਨਵੀਂ ਮੈਂਬਰਸ਼ਿਪ ਕਰਕੇ ਅਕਾਲੀ ਲੀਡਰ ਅਕਾਲੀ ਬਣਾਓ, ਅਕਾਲੀ ਦਲ ਬਣਾਓ ਨਵਾਂ। ਬੇਸ਼ੱਕ ਤਾਂ ਇਸੇ ਦੀ ਗੱਲ, ਪਰ ਮੈਨੂੰ ਲੱਗਦਾ ਵੀ ਇਹ ਆਪ ਹੀ ਜਿਵੇਂ ਇਸ ਸਥਿਤੀ ਤੇ ਪਹੁੰਚੇ ਆ ਤੇ ਇਸ ਕਰਕੇ ਆਹ ਸਾਰੀ ਐਕਸਰਸਾਈਜ਼ ਤੋਂ ਬਾਅਦ ਵੀ ਇਹ ਰਿਵਾਈਵ ਨਹੀਂ ਹੋਣਾ, ਇਹ ਜਿੰਦਾ ਨਹੀਂ ਹੋਣਾ, ਇਹਨੇ ਪੰਜਾਬ ਨੂੰ ਫਿਰ ਲੋਕਾਂ ਨੇ ਇਹਨੂੰ ਐਕਸੈਪਟ ਨਹੀਂ ਕਰਨਾ ਜੇ ਇਸ ਕਿਸਮ ਦੀਆਂ ਇਹ ਚੁਸਤੀਆਂ ਚਲਾਕੀਆਂ ਕਰਨ ਲੱਗ ਗਏ ਜਿਹੜੇ ਹੁਣੇ ਹੀ ਸ਼ੁਰੂ ਕਰ ਦਿੱਤੀਆਂ, ਅਜੇ ਸੇਵਾ ਚੱਲ ਰਹੀ ਹੈ। ਹਾਂਜੀ,
ਜੀ, ਇਹ ਸਿੱਧੂ ਸਾਹਿਬ ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਜੇ ਕੋਈ ਤੁਸੀਂ ਇਹਦੇ ਤੇ ਹੋਰ ਆਖਰੀ ਟਿੱਪਣੀ ਹੋਵੇ ਤੁਹਾਡੀ।
ਮੈਨੂੰ ਇਹ ਲੱਗਦਾ ਵੀ ਇਹ ਇਸ ਕਰਕੇ ਵੀ ਨਹੀਂ ਕੁਛ ਕਰ ਰਹੇ, ਜਿਵੇਂ ਹੁਣ ਫਰਜ਼ ਕੀਤਾ ਵੀ ਅਕਾਲੀ ਦਲ ਨੂੰ ਬੋਲਣਾ ਚਾਹੀਦਾ ਸੀਗਾ, ਜਿਹੜਾ ਕਿਸਾਨ ਰਿਵਾਈਵ ਹੋਣ ਦਾ ਮਤਲਬ ਕਿਸਾਨੀ ਤੇ ਵੀ ਬੋਲਣ, ਕਿਸਾਨੀ ਤੇ ਨਹੀਂ ਬੋਲੇ ਉਹ, ਕਿਸਾਨੀ ਤੇ ਅਟੈਕ ਹੋ ਗਿਆ ਸਾਰਾ ਕੁਝ।
ਤੇ ਕਿਸਾਨੀ ਦਾ ਮੁੱਖ ਆਧਾਰ ਹੈ ਅਕਾਲੀ ਦਲ ਦਾ ਜੀ।
ਕਿਸਾਨੀ ਦਾ ਮੁੱਖ ਆਧਾਰ ਹੈ, ਉਹ ਤੇ ਬੋਲਣਾ ਚਾਹੀਦਾ। ਬੋਲਦੇ ਤਾਂ ਨਹੀਂ ਕਿਉਂਕਿ ਹਜੇ ਵੀ ਉਹਨਾਂ ਦਾ ਦਿਲ ਹੈ ਜਾਂ ਸ਼ਾਇਦ ਗੱਲ ਖੜੀ ਹੋਵੇ ਵੀ ਅਸੀਂ ਬੀਜੇਪੀ ਨਾਲ ਸਮਝੌਤਾ ਰੱਖਣਾ ਹੀ ਹੈ, ਬੀਜੇਪੀ ਨਾਲ ਅਸੀਂ ਨਾਲ ਚੱਲਣਾ ਹੀ ਹੈ। ਇਸ ਕਰਕੇ ਇਹ ਦਿੱਲੀ ਪੰਜਾਬ ਦੀ ਗੱਲ ਉੱਤੇ ਤਾਂ ਬੋਲਦੇ ਨਹੀਂ, ਪਹਿਲਾਂ ਵੀ ਨਹੀਂ ਸੀ ਬੋਲੇ, ਹੁਣ ਵੀ ਨਹੀਂ ਬੋਲਦੇ। ਤੇ ਇਸ ਕਰਕੇ ਇਹ ਕੋਈ ਹਰਿਆਣੇ ਦੀ ਸਰਕਾਰ ਵਿਰੁੱਧ ਨਹੀਂ ਬੋਲੇ। ਜੇ ਤੁਸੀਂ ਬਹੁਤ ਵੱਡੀ ਮੀਟਿੰਗ ਤੀਜੇ ਦਿਨ ਕਰਦੇ ਹੋ ਕੋਰ ਕਮੇਟੀ ਦੀ, ਇਹ ਗੱਲ ਦੇ ਉੱਤੇ ਵਰਤਾਂਤ ਸਿਰਜਣ ਲਈ ਵੀ ਇਹ ਸਾਜ਼ਿਸ਼ ਹੈ ਪਾਰਟੀ ਨੂੰ ਲੀਡਰਲੈਸ ਕਰਨ ਦੀ, ਸੁਖਬੀਰ ਬਾਦਲ ਤੇ ਹਮਲਾ ਸਾਜ਼ਿਸ਼ ਦਾ ਪਾਰਟ ਹੈ, ਬਹੁਤ ਵੱਡੀ ਸਾਜ਼ਿਸ਼ ਦਾ ਪਾਰਟ ਹੈ, ਇਹ ਖਾਮ ਖਿਆਲੀ ਹੈ। ਤੇ ਤੁਹਾਨੂੰ ਆਹ ਜਿਹੜੀ ਅੱਜ ਕਿਸਾਨਾਂ ਨਾਲ ਹੋਈ ਉਹ ਤੁਹਾਨੂੰ ਦਿਖਾਈ ਨਹੀਂ ਦਿੰਦਾ, ਉਹ ਵੀ ਦੱਸਣਾ ਚਾਹੀਦਾ ਸੀਗਾ। ਤੇ ਹੋਰ ਪੰਜਾਬ ਦੀਆਂ ਹੋਰ ਮੰਗਾਂ ਉਹਦੇ ਤੇ ਵੀ ਗੱਲ ਹੋਣੀ ਚਾਹੀਦੀ ਹੈ। ਪਰ ਇਹ ਇਕੱਲੀ ਇਸੇ ਦੇ ਵਿੱਚੋਂ ਤੁਸੀਂ ਆਪਦੀ ਲੀਡਰਸ਼ਿਪ ਨਹੀਂ, ਇਉਂ ਲੱਗਦਾ ਵੀ ਇਹ ਇਹਨਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਹੈ, ਅਜੇ ਵੀ ਕੋਈ ਸਰੋਕਾਰ ਨਹੀਂ, ਸਾਰਾ ਕੁਝ ਕਹਿਣ ਦੇ ਕਬੂਲਨਾਮੇ ਦੇ ਬਾਵਜੂਦ ਵੀ। ਨਹੀਂ ਤਾਂ ਨਹੀਂ ਤੁਸੀਂ ਪੰਜਾਬ ਦੀ ਗੱਲ ਕਰੋ, ਸਿਰਫ ਇਹ ਵੋਟਾਂ ਦੇ ਜੋੜ ਤੋੜ ਤੇ ਮੁੜ ਕੇ ਪਾਵਰ ਤੱਕ ਪਹੁੰਚਣ ਦੀਆਂ ਹੀ ਗੱਲਾਂ ਕਰ ਰਹੇ। ਹਾਂਜੀ,
ਇੱਥੇ ਅੱਜ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ।